ਵਿਰੋਧ ਵਿਦਰੋਹ ਬਣ ਜਾਂਦਾ, ਫਿਰ ਤੁਹਾਨੂੰ ਕੀ ਕੀ ਨੁਕਸਾਨ ਝੱਲਣੇ ਪੈ ਸਕਦੇ ਆ?
ਸੱਤਰ ਪਰਸੈਂਟ ਫੈਕਟਰੀਆਂ ਬੰਦ ਹੋ ਜਾਣਗੀਆਂ ਜਿਹੜੀ ਲੇਬਰ ਤੇ ਡਿਪੈਂਡੈਂਟ ਨੇ, ਜਿੱਥੇ ਜ਼ਿਆਦਾ ਲੇਬਰ ਲੱਗਦੀ ਹੈ, ਜਿੱਦਾਂ ਫਾਊਂਡਰੀਜ਼ ਹੋ ਗਈਆਂ। ਕੁਝ ਫੈਕਟਰੀਆਂ ਨੇ, ਮੈਂ ਉਹਨਾਂ ਦੇ ਨਾਮ ਨਹੀਂ ਲੈ ਸਕਦਾ, ਜਿਹੜੀ ਅ, ਜਿਹਦੇ 'ਚ ਮੈਕਸਿਮਮ ਲੇਬਰ ਦਾ ਕੰਮ ਹੁੰਦਾ ਹੈ।
ਹੈ ਕਿ ਪੰਜਾਬ ਦੀ ਲੇਬਰ ਕੈਪੇਬਲ ਨਹੀਂ ਹੈ ਕੰਮ ਕਰਨ ਲਈ?
ਅ, ਪੰਜਾਬ ਪਿਛਲੇ ਦਸ ਵੀਹ ਸਾਲਾਂ ਤੋਂ ਅਪਰ ਕਲਾਸ ਹੈ, ਸਾਰਾ ਹੀ ਪੰਜਾਬ ਅਪਰ ਕਲਾਸ ਹੈ। ਮੈਂ ਉਹਦੇ 'ਚ ਕਹੂੰਗਾ ਜੇ ਸਾਡੇ ਜਿਹੜੇ ਗਰੀਬ ਪਰਿਵਾਰ ਹੈ ਨਾ, ਛੋਟੀਆਂ ਬਰਾਦਰੀਆਂ ਨੇ, ਉਹ ਵੀ ਅੱਜ ਦੀ ਡੇਟ 'ਚ ਦਸ ਵੀਹ ਹਜ਼ਾਰ ਤੋਂ ਉਹਨਾਂ ਵਾਸਤੇ ਕੁਝ ਵੀ ਨਹੀਂਗਾ।
ਹੂੰ
ਇਹ ਲੋਕ ਆ ਕੇ, ਬਾਹਰੋਂ ਆ ਕੇ ਦਸ ਪੰਦਰਾਂ ਹਜ਼ਾਰ 'ਚ ਕੰਮ ਵੀ ਕਰਦੇ ਆ, ਇਹ ਫੈਕਟਰੀਆਂ ਦੇ ਵਿੱਚ ਵੀ ਰਹਿੰਦੇ ਆ ਜਾਂ ਚ- ਆਪਣੀਆਂ ਝੁੱਗੀਆਂ ਬਣਾ ਕੇ ਰਹਿੰਦੇ ਆ।
ਹੂੰ
ਇਹ ਰਹਿ ਲੈਂਦੇ ਆ ਕਿਉਂਕਿ ਇਹਨਾਂ ਦੀ ਉੱਧਰ ਉਹਨਾਂ ਸਟੇਟਾਂ 'ਚ ਇੰਨੀ ਇਨਕਮ ਨਹੀਂ ਹੈਗੀ। ਸਾਡੇ ਸਟੇਟ 'ਚ ਇਨਕਮ ਜਿਹੜੀ ਆ ਪੰਜਾਬੀਆਂ ਵਾਸਤੇ ਦਸ ਵੀਹ ਹਜ਼ਾਰ, ਪੱਚੀ ਹਜ਼ਾਰ ਮਹੀਨੇ ਦੀ ਇੱਕ ਬੰਦੇ ਦੀ ਕੋਈ ਜ਼ਿਆਦਾ ਔਖੀ ਨਹੀਂ ਹੈ।
ਹੂੰ।
ਤੇ ਪੰਜਾਬੀ ਲੇਬਰ Industry ਦੇ ਵਿੱਚ ਲੇਬਰ ਨਹੀਂ ਹੈ, ਸੀਨੀਅਰ ਪੋਸਟਾਂ ਤੇ ਤਾਂ ਪੰਜਾਬੀ ਸਾਰੇ ਹੈਗੇ ਨੇ।
ਹੂੰ
ਲੇਬਰ ਕਲਾਸ ਪੰਜਾਬੀ ਪੰਜ ਪਰਸੈਂਟ ਸੱਤ ਪਰਸੈਂਟ ਹੋਣਗੇ।